ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਇਸ ਵੇਲੇ ਬਹੁਤ ਸਾਰੇ ਸਵਾਲ ਖੜ੍ਹੇ ਹੋ ਰਹੇ ਆ ਕਿ ਆਖਿਰ ਹੋ ਕੀ ਰਿਹਾ, ਚੱਲਦਾ ਕੀ ਪਿਆ, ਬਿਕਰਮ ਸਿੰਘ ਮਜੀਠੀਆ ਕੀ ਕਰ ਰਹੇ ਨੇ, ਪੰਥਕ ਸਿਆਸਤ ਕਿੱਧਰ ਵੱਲ ਨੂੰ ਜਾ ਰਹੀ ਹੈ ਔਰ ਕਿਸ ਕਾਰਨ ਵਸ ਜਾ ਰਹੀ ਹੈ, ਅੰਦਰ ਖਾਤੇ ਕੀ ਹੋਇਆ ਆ, ਕੀ ਇਹ ਪਰਸਨਲ ਮੈਟਰ ਹੈ, ਕੀ ਇਹ ਪ੍ਰੋਫੈਸ਼ਨਲ ਮੈਟਰ ਹੈ ਜਾਂ ਫਿਰ ਸੱਚੀ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਲਾਹੇ ਜਾਣ ਦਾ ਦਰਦ ਹੈ। ਬਹੁਤ ਸਾਰੇ ਸਵਾਲ ਅਜੇ ਤੱਕ ਪ੍ਰੀਵੇਲ ਕਰਦੇ ਪਏ ਆ, ਉਹਨਾਂ ਦੇ ਉੱਤੇ ਉੱਡਵੀਂ ਝਾਤ ਮਾਰਨੀ ਬਹੁਤ ਜ਼ਰੂਰੀ ਹੈ, ਭਵਿੱਖ ਬਾਰੇ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ, ਅੰਦਰ ਖਾਤੇ ਕੀ ਚੱਲ ਰਿਹਾ ਔਨ ਗਰਾਊਂਡ, ਬਾਦਲ ਪਰਿਵਾਰ ਦਾ ਕੀ ਰੁਖ ਹੈਗਾ ਆ, ਉਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਵਿਰਸਾ ਸਿੰਘ ਵਲਟੋਹਾ ਇੱਕ ਗੱਲ ਕਹਿੰਦੇ ਆ ਕਿ ਉਹ ਮੁਲਾਕਾਤ ਕਰਕੇ ਆਏ ਬਿਕਰਮ ਸਿੰਘ ਮਜੀਠੀਆ ਦੇ ਨਾਲ। ਉਹ ਕਹਿੰਦੇ ਇੱਕ ਵਾਰੀ ਪਰਸਨਲੀ ਮੁਲਾਕਾਤ ਹੋਈ ਮੇਰੀ 9 ਤਰੀਕ ਦੀ, ਇੱਕ ਵਾਰੀ 10 ਤਰੀਕ ਨੂੰ ਸਰਦਾਰ ਭੂੰਦੜ ਦੇ ਨਾਲ ਵੀ ਮੈਂ ਗਿਆ। ਸਵਾਲ ਹੁਣ ਇਹ ਖੜ੍ਹਾ ਹੋਣ ਲੱਗ ਗਿਆ ਕਿ ਜੇ ਸਰਦਾਰ ਭੂੰਦੜ ਦੇ ਨਾਲ ਉਹ ਗਏ ਨੇ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਜਾਣ ਨੂੰ ਕਿਹਾ ਆ, ਤੇ ਉਹ ਕਿਸ ਕਪੈਸਿਟੀ 'ਚ ਗਏ ਨੇ, ਕਿਸ ਆਧਾਰ ਤੇ ਗਏ ਨੇ? ਅਕਾਲੀ ਦਲ ਦੇ ਵਿੱਚੋਂ ਕੱਢੇ ਹੋਏ ਲੀਡਰ ਨੇ ਜਾਂ ਕਹਿ ਦਈਏ ਕਿ ਉਹਨਾਂ ਦਾ ਅਸਤੀਫਾ ਐਕਸੈਪਟ ਕਰ ਲਿਆ ਸੀ ਉਹ ਵਾਲੇ ਲੀਡਰ ਨੇ, ਤੇ ਫਿਰ ਉਹ ਕਿਸ ਤਰ੍ਹਾਂ ਚਲੇ ਗਏ?
ਦੇਖੋ ਸਾਹਿਬ ਸਿੰਘ ਜੀ, ਪਾਰਟੀ ਚੋਂ ਕੱਢ ਦਿੱਤੇ, ਸਭ ਨੂੰ ਪਤਾ ਕਿ ਵਲਟੋਹਾ ਜਿਹੜੇ ਆ ਭਾਵੇਂ ਬੇਸ਼ੱਕ ਦਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਕਹਿਣ ਤੇ ਉਹਨਾਂ ਨੂੰ 10 ਸਾਲ ਲਈ ਕੱਢਿਆ ਗਿਆ। ਕੱਢਿਆ ਤਾਂ ਜਥੇਦਾਰ ਸਾਹਿਬ ਨੇ ਇਹੀ ਕਿਹਾ ਸੀ ਇਹਨੂੰ ਕੱਢ ਦਿਓ, ਪਰ ਇਹਨਾਂ ਨੇ ਉਹਦਾ ਅਸਤੀਫਾ ਲਿੱਤਾ। ਗੱਲ ਨਿੱਜੀ ਵੀ ਹੁੰਦੇ ਆ, ਪਾਰਟੀ ਪੁਰਾਣੀ ਰਹੀ ਹੈ ਵਲਟੋਹਾ ਸਾਹਿਬ ਦੇ ਨਾਲ, ਚਲੋ ਉਹਨਾਂ ਦੀ ਮਾਝੇ ਤੋਂ ਨੇ, ਬਿਕਰਮ ਮਜੀਠੀਏ ਦੇ ਲਾਗੇ ਵੀ ਨੇ, ਕੋਸ਼ਿਸ਼ ਕੀਤੀ ਹੋਣੀ ਹੈ ਬਈ ਆਪਾਂ ਇਹ ਜਿਹੜਾ ਖਿਲਾਰਾ ਜਿਹਾ ਖਤਮ ਕਰੀਏ, ਬਹੁਤ ਜ਼ਿਆਦਾ ਪੈ ਗਿਆ। ਕਾਰਨ ਪਤਾ ਕੀ ਹੈ? ਦੇਖੋ ਸਾਹਿਬ ਸਿੰਘ ਜੀ, ਸਭ ਤੋਂ ਵੱਡੀ ਗੱਲ ਨੂੰ ਇਹ ਸਮਝਣਾ ਪਏਗਾ ਕਿ ਇਹ ਖਿਲਾਰੇ ਜਿਹੜੇ ਆ ਨਾ, ਤੁਸੀਂ ਖਿਲਾਰਾ ਵਰਡ ਯੂਜ਼ ਕਰ ਰਹੇ ਸੀ ਇਸ ਕਰਕੇ ਕਰਨਾ, ਖਿਲਾਰੇ ਇਸ ਕਰਕੇ ਪਾਏ ਜਾਂਦੇ ਆ ਕਿਉਂਕਿ ਸਾਰਿਆਂ ਨੂੰ ਸੱਤਾ ਦਾ ਲਾਲਚ ਹੁੰਦਾ। ਜੇ ਸੱਤਾ ਦਾ ਲਾਲਚ ਨਾ ਹੋਵੇ ਤੇ ਫਿਰ ਇਹ ਖਿਲਾਰੇ ਨਾ ਪੈਣ। ਪਤਾ ਹੈ ਕਿ ਅਸੀਂ ਪਾਵਰ ਲੈਣੀ ਹੈ, ਪਾਵਰ ਸੈਕਟਰ 'ਚ ਰਹਿਣਾ ਹੈ। ਬਹੁਤ ਜਿਹੜਾ ਨਾ ਰਾਜਨੀਤੀ ਜਿਹੜੀ ਹੈ ਬਹੁਤ ਭੈੜਾ ਪੁੱਸ ਹੈਗਾ, ਜਿਹਨੂੰ ਲੱਗ ਜੇ ਨਾ ਤੇ ਜਾਂਦਾ ਨਹੀਂ ਛੇਤੀ। ਤੁਸੀਂ ਇਹ ਦੇਖੋ, ਐਸੇ ਰਾਜਨੀਤਿਕ ਖਿਲਾਰੇ ਨੇ ਸਾਡੇ ਪੰਜਾਬ ਦਾ ਕਿੰਨਾ ਨੁਕਸਾਨ ਕਰਤਾ ਯਾਰ। ਮੈਂ ਇਹੀ ਬੈਠਾ ਹੁਣ ਹਜੇ ਵੀ ਮਨ ਦੇ ਵਿੱਚ ਇਹੀ ਸੋਚੀ ਜਾਂਦਾ ਬਈ ਕਿੰਨਾ ਜਿਹੜਾ ਦੌਰ ਹੈ ਸਾਡਾ ਖਾੜਕੂਵਾਦ 'ਚ ਨਿਕਲ ਗਿਆ, ਕਿੰਨੇ ਸ਼ਹੀਦ ਹੋ ਗਏ, ਕਿੰਨੇ ਮਾਵਾਂ ਦੇ ਪੁੱਤ ਚਲੇ ਗਏ, ਕਿੰਨੇ ਜਿਹੜੇ ਆ ਫੇਕ ਐਨਕਾਊਂਟਰ, ਸਿੱਖਾਂ ਦੀ ਨਸਲਕੁਸ਼ੀ ਹੋ ਗਈ, ਕਿੰਨਾ 1984 ਦੇ ਬਾਅਦ ਦੇ ਵਿੱਚ ਜਿਹੜੇ ਸਿੱਖਾਂ ਦੀ ਨਸਲਕੁਸ਼ੀ ਬਾਕੀ ਸੂਬਿਆਂ 'ਚ ਹੋਈ। ਇਹ ਸਾਰੇ ਕਿੱਥੋਂ ਸ਼ੁਰੂ ਹੋਏ? ਇਹ ਰਾਜਨੀਤਿਕ ਖਿਲਾਰੇ ਸੀ ਜਿਨ੍ਹਾਂ ਨੇ ਸਿੱਖ ਕੌਮ ਨੂੰ ਸਭ ਤੋਂ ਜ਼ਿਆਦਾ ਨੁਕਸਾਨ ਕੀਤਾ। ਉਹੀ ਰਾਜਨੀਤਿਕ ਖਿਲਾਰੇ ਹੋਣਾ ਜਿਨ੍ਹਾਂ ਨੇ ਸਿੱਖ ਕੌਮ ਨੂੰ ਸਭ ਤੋਂ ਜ਼ਿਆਦਾ ਨੁਕਸਾਨ ਕਰ ਰਹੇ ਆ। ਤੁਹਾਨੂੰ ਮੈਂ ਤੁਲਨਾਤਮਕ ਕਰਕੇ ਦੱਸਦਾ, ਤੁਲਨਾ ਕਰਕੇ ਦੱਸਦਾ। ਦੇਖੋ, ਜਦੋਂ 1947 ਦੇ ਵਿੱਚ ਪੰਜਾਬ ਦੇਸ਼ ਆਜ਼ਾਦ ਹੋਇਆ, ਪੰਜਾਬ ਦਾ ਬਾਹਲਾ ਉਦੋਂ ਵੀ ਨੁਕਸਾਨ ਹੋਇਆ, ਬੜੇ ਸਿੱਖ ਜਿਹੜੇ ਆ ਉਦੋਂ ਵੀ ਮਾਰੇ ਗਏ। ਆਜ਼ਾਦੀ ਦੀ ਜਿਹੜਾ ਸੰਘਰਸ਼ ਹੋਇਆ, ਮੈਂ ਉੱਦਣ ਵੀ ਦੱਸਿਆ ਸੀ ਤੁਹਾਨੂੰ ਕਿ 1300 ਜਿਹੜਾ ਜਲਿਆਂਵਾਲਾ ਬਾਗ 'ਚ ਸ਼ਹੀਦ ਹੋਇਆ ਤੇ 800 ਸਿੱਖ ਸੀ। ਸਿੱਖਾਂ ਨੇ ਬਹੁਤ ਕੁਰਬਾਨੀਆਂ ਦਿੱਤੀਆਂ ਅੰਗਰੇਜ਼ਾਂ ਕੋਲੋਂ ਦੇਸ਼ ਨੂੰ ਆਜ਼ਾਦ ਕਰਾਉਣ ਲਈ, ਕਿਉਂਕਿ ਜੇ ਆਪਾਂ ਕਹੀਏ ਕਿ ਇਕੱਲੇ ਅੰਗਰੇਜ਼ ਜਿਹੜੇ ਆ ਬਈ ਐਜੀਟੇਸ਼ਨਾਂ ਨਾਲ ਡਰ ਜਾਂਦੇ ਸੀ, ਉਹ ਨਹੀਂ ਡਰੇ। ਉਹ ਡਰੇ ਭਗਤ ਸਿੰਘ ਤੋਂ, ਉਹ ਡਰੇ ਊਧਮ ਸਿੰਘ ਤੋਂ, ਉਹ ਡਰੇ ਜਿਹੜਾ ਗੁਰਦੁਆਰਾ ਸੁਧਾਰ ਲਹਿਰ ਚੱਲੀ, ਜਿਹੜੇ ਮੋਰਚੇ ਲੱਗੇ ਉਹਨਾਂ ਤੋਂ ਡਰੇ ਬਈ ਇਹ ਜਿਹੜੇ ਇਹ ਤਾਂ ਸਿੱਧੇ ਸਿੱਧੇ ਕੁਰਬਾਨੀਆਂ ਦੇਣ ਵਾਲੇ ਆ, ਇਹ ਗੁਰਦੁਆਰੇ ਆਜ਼ਾਦ ਕਰਾ ਕੇ ਲੈ ਗਏ ਸਾਡੇ ਕੋਲੋਂ, ਤੇ ਇਸ ਕਰਕੇ ਹਿੰਦੁਸਤਾਨ ਵੀ ਆਜ਼ਾਦ ਹੋ ਹੀ ਜਾਣਾ ਹੁਣ। ਉਸ ਤੋਂ ਬਾਅਦ ਤੁਸੀਂ ਦੇਖੋ ਜੇ 1920 ਦੇ ਵਿੱਚ ਗੁਰਦੁਆਰਾ ਸੁਧਾਰ ਲਹਿਰ ਚੱਲੀ, 1925 ਦੇ ਵਿੱਚ ਗੁਰਦੁਆਰਾ ਜਿਹੜਾ ਵਾ ਉਹ ਤੱਕ ਆਪਣਾ SGPC ਦਾ ਸਾਰਾ ਗਠਨ ਵਗੈਰਾ ਹੋ ਗਿਆ, ਗੁਰਦੁਆਰਾ ਐਕਟ ਬਣ ਗਿਆ। ਲੇਕਿਨ ਗੱਲ ਉਹੀ ਹੈ ਕਿ ਉਸ ਤੋਂ ਕਿੰਨੇ ਕੁ ਸਾਲ ਬਾਅਦ ਟਿਕ ਸਕੇ ਅੰਗਰੇਜ਼ ਪੰਜਾਬ 'ਚ? 27 ਸਾਲ, 22 ਸਾਲ ਹੀ ਟਿਕੇ, ਫਿਰ 47 'ਚ ਉਹ ਆਜ਼ਾਦ ਕਰਕੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਆਪਾਂ ਇੱਥੇ ਪੰਜਾਬ 'ਚੋਂ ਪੈਰ ਉਖੜਨ ਲੱਗ ਪਏ, ਦੇਸ਼ 'ਚੋਂ ਉਖੜਨ ਲੱਗ ਪਏ। ਜੇ ਉਸ ਤੋਂ ਬਾਅਦ ਆਜ਼ਾਦੀ ਤੋਂ ਬਾਅਦ ਪੰਜਾਬ ਦਾ ਹੀ, ਆਜ਼ਾਦੀ ਵੇਲੇ ਵੀ ਨੁਕਸਾਨ ਪੰਜਾਬ ਦਾ ਹੋਇਆ, ਸਿੱਖਾਂ ਦਾ ਹੋਇਆ, ਗੁਰੂ ਘਰ ਉੱਧਰ ਚਲੇ ਗਏ ਸਾਡੇ ਸਾਰੇ ਤਿੰਨ ਜਿਹੜੇ ਆਪਣੇ ਕਰਤਾਰਪੁਰ ਸਾਹਿਬ, ਨਨਕਾਣਾ ਸਾਹਿਬ, ਪੰਜਾ ਸਾਹਿਬ, ਸਾਰੇ ਉੱਧਰ ਚਲੇ ਗਏ, ਬਾਕੀ ਇੱਧਰ ਆ ਗਏ, ਸਾਰਾ ਵੰਡਿਆ ਗਈ, ਸਿੱਖ ਕੌਮ ਹੀ ਵੰਡੀ ਗਈ, ਠੀਕ ਹੈ ਨਾ। ਅੱਛਾ, ਉੱਥੋਂ ਵੀ ਨਿਕਲੇ। ਜਦੋਂ ਮੈਂ ਤੁਹਾਨੂੰ ਦੱਸਦਾ ਰਾਜਨੀਤੀ ਨਾਲ ਸਿੱਖ ਕੌਮ ਦਾ ਕਿਵੇਂ ਨੁਕਸਾਨ ਹੁੰਦਾ, ਪਹਿਲਾ ਨੁਕਸਾਨ ਮੈਂ ਤੁਹਾਨੂੰ ਹੁਣੇ ਗਿਣਾਤਾ ਕਿ ਆਜ਼ਾਦੀ ਦੇ ਵਿੱਚ ਜਿਹੜੀ ਰਾਜਨੀਤੀ ਕੀਤੀ ਗਈ ਵੀ ਇਹ ਦੇਸ਼ ਨੂੰ ਦੋ ਹਿੱਸਿਆਂ 'ਚ ਕਰ ਦਿਓ, ਉੱਧਰ ਮੁਸਲਿਮ ਲੀਗ ਕਰ ਦਿਓ, ਇੱਧਰ ਜਿਹੜਾ ਵਾ ਕਾਂਗਰਸ ਕਰ ਦਿਓ, ਤੇ ਸਿੱਖ ਅੱਧੋ ਅੱਧ ਕਰ ਦਿਓ, ਅੱਧੇ ਉੱਧਰ ਕਰ ਦਿਓ, ਅੱਧੇ ਇੱਧਰ ਕਰ ਦਿਓ। ਰਾਜਨੀਤੀ ਸੀ ਤੇ ਨੁਕਸਾਨ ਕਿਹਦਾ ਹੋਇਆ? ਸਿੱਖਾਂ ਦਾ। ਫਿਰ ਚਲੋ ਦੇਸ਼ ਆਜ਼ਾਦ ਹੋ ਗਿਆ, ਫਿਰ ਲਹਿਰ ਸ਼ੁਰੂ ਹੋ ਗਈ ਕਿ ਪੰਜਾਬੀ ਸੂਬਾ ਬਣਾਇਆ ਜਾਏ, ਕਿਉਂਕਿ ਇੱਥੇ ਜਿਹੜਾ ਸਰਕਾਰਾਂ ਸੀਗੀਆਂ ਪੰਜਾਬ ਦੇ ਵਿੱਚ ਉਹ ਕਾਂਗਰਸ ਦੀਆਂ ਬਣ ਰਹੀਆਂ ਸੀਗੀਆਂ। ਗੋਪੀ ਚੰਦ ਭਾਰਗਵ, ਭੀਮ ਸੈਨ ਸੱਚਰ, ਗੁਰਮੁਖ ਸਿੰਘ ਮੁਸਾਫਰ ਤੇ ਪ੍ਰਤਾਪ ਸਿੰਘ ਕੈਰੋਂ, ਇਹਨਾਂ ਦੀਆਂ ਸਰਕਾਰਾਂ ਜਿਹੜੀਆਂ ਬਣੀਆਂ। ਲੇਕਿਨ ਫਿਰ ਆਇਆ ਬਈ ਸੱਤਾ ਕਿੱਦਾਂ ਲੈਣੀ ਹੈ, ਬਈ ਇਹ ਤਾਂ ਸੱਤਾ ਅਕਾਲੀਆਂ ਦੇ ਮਨ 'ਚ ਆਇਆ ਬਈ ਅਸੀਂ ਕਿੱਦਾਂ ਸੱਤਾ 'ਚ ਆਵਾਂਗੇ, ਅਸੀਂ ਤਾਂ ਸਾਰੀ ਉਮਰ ਨਹੀਂ ਆ ਸਕਦੇ, ਹਰਿਆਣਾ ਵੀ ਆ ਵਿੱਚ, ਹਿਮਾਚਲ ਵੀ ਆ, ਜਿਹੜਾ ਹੁਣ ਇਹ ਪਹਿਲਾਂ ਵਿੱਚ ਹੀ ਹੁੰਦੇ ਸੀ ਸਾਰੇ, ਬਈ ਅਸੀਂ ਤਾਂ ਜਿਹੜੀਆਂ ਆਪਾਂ ਸਿੱਖ ਵਾਲੀ ਆ ਹੋਮਲੈਂਡ ਉਹ ਤਾਂ ਘੱਟ ਹੈਗੀ ਹੈ, ਗਿਣਤੀ ਘੱਟ ਹੈ, ਤੇ ਇੱਧਰਲੇ ਪਾਸੇ ਇਹਨਾਂ ਦੀਆਂ ਵੋਟਾਂ ਨਾਲ ਸਰਕਾਰਾਂ ਬਣਦੀਆਂ, ਸਾਨੂੰ ਪੁੱਛੂਗਾ ਕੌਣ, ਸਾਡਾ ਪਾਵਰ 'ਚ ਆਉਣਾ ਜ਼ਰੂਰੀ ਹੈ। ਫਿਰ ਜੀ ਸੰਘਰਸ਼ ਹੋਇਆ ਕਿ ਅਸੀਂ ਇਹਨੂੰ ਪੰਜਾਬੀ ਸੂਬਾ ਬਣਾਈਏ।
ਉਹ ਰਾਜਨੀਤੀ ਲਈ ਸੰਘਰਸ਼ ਹੋਇਆ, ਰਾਜਨੀਤੀ ਲਈ ਹੋਇਆ, ਪੰਜਾਬੀ ਸੂਬਾ ਬਣ ਗਿਆ, ਲੇਕਿਨ ਉਹਦਾ ਨੁਕਸਾਨ ਕਿੰਨਾ ਹੋਇਆ, ਸਿੱਖਾਂ ਦਾ ਨੁਕਸਾਨ ਉਹਦੇ ਨਾਲ ਕਿੰਨਾ ਹੋਇਆ, ਇਹ ਨਹੀਂ ਪਤਾ ਕਿ ਸੈਂਟਰ ਗੌਰਮੈਂਟ ਉਹ ਜਿਹੜੀਆਂ ਸਰਕਾਰਾਂ ਸੀ, ਏਜੰਸੀਆਂ ਸੀ, ਉਹ ਇਸ ਸੰਘਰਸ਼ ਤੋਂ ਉਹ ਬਹੁਤ ਨੈਗੇਟਿਵ ਹੋ ਗਈਆਂ ਕਿ ਇਹਨਾਂ ਨਾਲ ਹੁਣ ਵਤੀਰਾ ਸਾਨੂੰ ਦੂਜੇ ਤਰੀਕੇ ਚੱਲਣਾ ਪੈਣਾ। ਦੂਜੇ ਤਰੀਕੇ ਚੱਲਣ ਦਾ ਮਤਲਬ ਇਹ ਹੁੰਦਾ ਵੀ ਕਿਸੇ ਨਾ ਕਿਸੇ ਤਰੀਕੇ ਮਾਨਸਿਕ ਤੌਰ 'ਤੇ ਪ੍ਰਤਾੜਿਤ ਕਰਨਾ। ਦੇਸ਼ 'ਚ ਕਾਂਗਰਸ ਦੀ ਹਕੂਮਤ ਸੀ, ਉਹਨਾਂ ਨੇ ਆਪਣਾ ਯਾਤਨਾਵਾਂ ਸ਼ੁਰੂ ਕਰਤੀਆਂ। ਇੱਥੇ ਪੰਜਾਬ ਦੇ ਵਿੱਚ ਜਿਹੜਾ ਵਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਕਰਤਾ ਗਿਆ ਅਤੇ ਦਲ ਖਾਲਸਾ ਨੂੰ ਖੜ੍ਹਾ ਕਰਤਾ ਗਿਆ। ਪੰਜਾਬ ਦੇ ਵਿੱਚ ਸਿੱਖ ਕੌਮ ਵੰਡੀ ਜਾਣ ਲੱਗ ਪਈ, ਵੰਡੀਆਂ ਪੈ ਗਈਆਂ ਸਿੱਖ ਕੌਮ 'ਚ। ਔਰ ਫਿਰ ਹੋਇਆ ਜੀ ਨਹੀਂ ਜੀ ਆਪਾਂ ਪੰਜਾਬ ਦੀ ਰਾਜਧਾਨੀ ਪੰਜਾਬ ਦੇ ਹੱਥੋਂ ਚਲੀ ਗਈ ਜਦੋਂ ਪੰਜਾਬੀ ਸੂਬਾ ਬਣਿਆ। ਪਾਣੀ ਨੂੰ ਲੈ ਕੇ ਰੌਲਾ ਪੈ ਗਿਆ। ਫਿਰ ਰਾਜਨੀਤੀ ਦਾ ਇਹ ਸੀ ਵੀ ਅਸੀਂ ਸੱਤਾ 'ਚ ਆਉਣਾ ਕਿਸੇ ਤਰੀਕੇ। ਖੈਰ ਸੱਤਾ 'ਚ ਆ ਵੀ ਗਏ, ਲੇਕਿਨ ਫਿਰ ਸੱਤਾ ਤੋਂ ਫਿਰ ਬਾਹਰ ਹੋ ਗਏ। ਫਿਰ ਜਦੋਂ ਬਾਹਰ ਹੋਏ ਉਦੋਂ ਤੱਕ ਜਿਹੜਾ ਵਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਪੰਜਾਬ 'ਚ ਖੜ੍ਹੇ ਹੋ ਗਏ ਸੀ, ਉਹਨਾਂ ਦਾ ਸੰਗਠਨ ਖੜ੍ਹਾ ਹੋ ਗਿਆ ਸੀ। ਫਿਰ ਆ ਗਏ ਜੀ ਨਹੀਂ ਜੀ ਸੱਤਾ ਤੋਂ ਅਸੀਂ ਬਾਹਰ ਆ, ਹੁਣ ਕਿੱਦਾਂ ਆਪਾਂ ਕਰੀਏ ਬਈ ਫਿਰ ਆਪਾਂ ਸੱਤਾ ਲੈਣੀ ਹੈ। 1982 ਦੇ ਵਿੱਚ ਫਿਰ ਇਹਨਾਂ ਨੇ ਧਰਮ ਯੁੱਧ ਮੋਰਚਾ ਚਲਾ ਦਿੱਤਾ। ਉਹ ਅਕਾਲੀ ਦਲ ਬਾਅਦ ਅਕਾਲੀ ਦਲ ਸੀ ਉਦੋਂ, ਇੱਕ ਅਕਾਲੀ ਦਲ, ਦੂਸਰਾ ਸੀਗਾ ਵਿੱਚ ਦਮਦਮੀ ਟਕਸਾਲ ਅਤੇ ਤੀਸਰਾ ਇਹਨਾਂ ਨੇ ਮਿਲ ਕੇ ਦੋਨਾਂ ਨੇ, ਅਤੇ ਤੀਸਰੇ ਹੋਰ ਸੀਗਾ ਇੱਕ ਸੰਗਠਨ ਦਲ ਖਾਲਸਾ ਸੀ ਸ਼ਾਇਦ, ਇਹਨਾਂ ਨੇ ਮਿਲ ਕੇ ਧਰਮ ਯੁੱਧ ਮੋਰਚਾ ਚਲਾ ਤਾ। ਉਹ ਧਰਮ ਯੁੱਧ ਮੋਰਚੇ ਦਾ ਮਤਲਬ ਸਿਰਫ ਇੰਨਾ ਸੀ ਕਿ ਅਸੀਂ ਪੰਜਾਬ ਦਾ SYL ਦਾ ਪਾਣੀ ਨਹੀਂ ਦੇਣਾ, ਚੰਡੀਗੜ੍ਹ ਪੰਜਾਬ ਨੂੰ ਲੈ ਕੇ ਦੇਣਾ ਅਤੇ ਪੰਜਾਬ ਦੀ ਖੁਦ ਮੁਖਤਿਆਰੀ। ਸਿਰਫ ਸੱਤਾ ਸੀ ਬਈ ਕਿਸੇ ਤਰੀਕੇ ਅਸੀਂ ਕੁਰਸੀ ਲੈਣੀ ਹੈ, ਲੋਕਾਂ ਨੂੰ ਖੜ੍ਹੇ ਕਰੀਏ ਕੇਂਦਰ ਸਰਕਾਰ ਦੇ ਖਿਲਾਫ। ਉਹੀ ਹੋਇਆ ਬਈ ਉਹ ਧਰਮ ਯੁੱਧ ਮੋਰਚਾ ਅੰਮ੍ਰਿਤਸਰ ਸ਼ਿਫਟ ਕਰ ਗਿਆ। ਸ਼ੁਰੂ ਕਪੂਰੀ ਪਿੰਡ ਤੋਂ ਹੋਇਆ ਸੀ ਜਿੱਥੇ SYL ਦਾ ਟੱਕ ਲੱਗਿਆ, 1982 'ਚ ਆ ਕੇ ਇੱਥੇ ਖੜ੍ਹਾ ਹੋ ਗਿਆ। ਉਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਸੰਗਠਨ ਜਿਹੜਾ ਹੋਰ ਗਾਂਹ ਨਿਕਲ ਗਿਆ। ਉਹ ਜਿਹੜਾ ਵਾ ਧਰਮ ਯੁੱਧ ਮੋਰਚੇ ਦੀ ਜੰਗ ਜਿਹੜੀ ਆ ਉਹ ਖਾੜਕੂਵਾਦ ਵੱਲ ਸ਼ਿਫਟ ਹੋ ਗਈ। ਇੱਧਰੋਂ ਰਾਜਨੀਤਿਕ ਲੋਕਾਂ ਦਾ ਤਾਂ ਹੋ ਗਿਆ ਬਈ ਚਲੋ ਠੀਕ ਹੈ, ਪੰਜਾਬ 'ਚ ਅੱਗ ਬਲ ਪਈ, ਕੇਂਦਰ ਸਰਕਾਰ ਨੂੰ ਸੇਕਾ ਲੱਗਣ ਲੱਗ ਪਿਆ, ਇਹਨਾਂ ਦਾ ਤਾਂ ਕੰਮ ਨਿਕਲ ਗਿਆ, ਇਹ ਆਪਣੇ ਸਾਈਡ 'ਤੇ ਹੋ ਗਏ। ਲੜਾਈ ਟਕਰਾਵ ਹੋ ਗਿਆ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਅਤੇ ਕੇਂਦਰ ਸਰਕਾਰ ਦਾ। ਵਰਨਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਅਤੀਤ ਜਿਹੜਾ ਕਦੀ ਵੀ ਖਾੜਕੂਵਾਦ ਦੇ ਨਾਲ ਕਦੀ ਨਹੀਂ ਜੁੜਿਆ ਹੋਇਆ। ਉਹਨਾਂ ਦਾ ਅਤੀਤ ਤੁਸੀਂ ਪੜ੍ਹ ਲਓ, ਮਿਸ਼ਨਰੀ ਅਤੀਤ ਸੀ, ਸਿੱਖਾਂ ਦਾ ਕਲਿਆਣ ਅਤੇ ਪੰਜਾਬ ਦੀ ਸੋਚ, ਪੰਜਾਬ ਦੇ ਨੌਜਵਾਨਾਂ ਨੂੰ ਜਿਹੜਾ ਅੰਮ੍ਰਿਤ ਛਕਾਉਣਾ, ਔਰ ਉਹਦੇ ਨਾਲ ਨਾਲ ਉਹਨਾਂ ਦੀ ਸੋਚ ਇਹ ਸੀ ਕਿ ਪੰਜਾਬ ਦੇ ਮੁੱਦਿਆਂ ਦੀ ਗੱਲ ਕਰੀਏ, ਪੰਜਾਬ ਦੇ ਪਾਣੀ ਦੀ ਗੱਲ ਕਰੀਏ। ਜਿਵੇਂ ਹੁਣ ਨਾ ਦੇਖੋ ਤੁਸੀਂ ਉਹਨਾਂ ਦੇ ਮਨ 'ਚ ਕਿਉਂ ਆਈ ਗੱਲ, ਇੱਕ ਤੁਹਾਨੂੰ ਵਾਕਿਆ ਸ਼ਾਇਦ ਤੁਸੀਂ ਨਹੀਂ ਤੁਹਾਨੂੰ ਯਾਦ ਹੋਏਗਾ, ਮੈਨੂੰ ਯਾਦ ਹੈ। ਏਸ਼ੀਅਨ ਗੇਮਸ ਹੋ ਰਹੀਆਂ ਸੀ, ਇੱਥੋਂ ਸਿੱਖ ਦਿੱਲੀ ਜਾ ਰਹੇ ਸੀ ਤੇ ਉਹਨਾਂ ਨੂੰ ਉੱਥੇ ਜਦੋਂ ਆਪਾਂ ਹਰਿਆਣੇ 'ਚ ਐਂਟਰ ਕੀਤਾ ਤੇ ਉੱਥੇ ਉਹਨਾਂ ਨੂੰ ਟੌਰਚਰ ਕੀਤਾ ਗਿਆ। ਉਸ ਤੋਂ ਬਾਅਦ ਇੱਥੇ ਇੱਕਦਮ ਅਗਰੈਸ਼ਨ ਪੈਦਾ ਹੋ ਗਿਆ ਬਈ ਜਿਹੜੀਆਂ ਹਾਕਮ ਧਿਰਾਂ ਇਹ ਸਿੱਖਾਂ ਦੀ ਨੁਕਸਾਨ ਕਰ ਰਹੀਆਂ। ਯਾਰ ਗੱਲ ਤਾਂ ਕੁਰਸੀ ਦੀ ਸੀਗੀ, ਗੱਲ ਸਿੱਖਾਂ ਦੇ ਨੁਕਸਾਨ ਤੇ ਪਹੁੰਚ ਗਈ। ਉਹ ਖਾੜਕੂਵਾਦ ਸ਼ੁਰੂ ਹੋ ਗਿਆ, ਸਿੱਖਾਂ ਦੇ ਫੇਕ ਐਨਕਾਊਂਟਰ ਸ਼ੁਰੂ ਹੋ ਗਏ। ਪੰਜਾਬ ਦੇ ਵਿੱਚ ਕਈਆਂ ਦੇ ਜਿਹੜੇ ਆ ਉਹ ਵੀ ਅੱਤਵਾਦ ਦਾ ਕਾਲਾ ਦੌਰ ਵੀ ਆ ਗਿਆ, ਘਟਨਾਵਾਂ ਵੀ ਹੋਈਆਂ, ਅੱਤਵਾਦ ਦੇ ਨਾਲ ਜੁੜੀਆਂ ਘਟਨਾਵਾਂ ਵੀ ਹੋਈਆਂ, ਕਈ ਲੋਕ ਮਾਰੇ ਵੀ ਗਏ, ਕਈਆਂ ਦੇ ਪਰਿਵਾਰ ਉੱਜੜ ਗਏ, ਬਹੁਤ ਕੁਛ ਆਇਆ, ਬੱਸਾਂ 'ਤੇ ਗੋਲੀਆਂ ਚੱਲੀਆਂ, ਐਰੋਪਲੇਨ ਹਾਈਜੈਕ ਹੋਏ, ਬਹੁਤ ਕੁਛ ਹੋਇਆ। ਅੱਛਾ, ਨੁਕਸਾਨ ਸਿੱਖੀ ਦਾ ਕਿੱਦਾਂ ਹੋਇਆ? ਸਿੱਖਾਂ ਦੀ ਨਸਲਕੁਸ਼ੀ ਹੋ ਗਈ, ਸਿੱਖਾਂ ਦੇ ਫੇਕ ਐਨਕਾਊਂਟਰ ਸ਼ੁਰੂ ਹੋ ਗਏ। ਫਿਰ ਸਿੱਖੀ ਦਾ ਨੁਕਸਾਨ ਕੀ ਹੋਇਆ? ਆਪਰੇਸ਼ਨ ਬਲੂ ਸਟਾਰ ਹੋ ਗਿਆ। ਸਿੱਖੀ ਦਾ ਧੁਰਾ ਜਿਹੜਾ, ਅਧਿਆਤਮ ਦਾ ਧੁਰਾ, ਗੁਰੂ ਮਹਾਰਾਜ ਦੇ ਜਿਹੜੀ ਨਗਰੀ, ਉੱਥੇ ਜਾ ਕੇ ਫੌਜਾਂ ਚੜ੍ਹ ਗਈਆਂ। ਨੁਕਸਾਨ ਕਿਹਦਾ ਹੋਇਆ? ਸਿੱਖ ਕੌਮ ਦਾ ਹੋ ਗਿਆ। ਔਰ ਉਹ ਜਿਹੜੇ ਉਸ ਤੋਂ ਬਾਅਦ ਜਿਹੜਾ ਵਾ ਰੌਲਾ ਰੱਪਾ ਪੈਂਦਾ ਰਿਹਾ, ਅਕਾਲੀ ਦਲ ਲਗਾਤਾਰ ਜਿਹੜਾ ਧਰਮ ਤਿੰਨ ਵਾਰ ਉਸ ਤੋਂ ਬਾਅਦ ਸੱਤਾ 'ਚ ਆ ਗਿਆ, 1997 'ਚ, 2007 ਤੇ 2012 'ਚ। ਮੈਨੂੰ 15 ਸਾਲਾਂ ਦੀ ਟੈਨਿਊਰ ਦੇ ਵਿੱਚ ਦੱਸ ਦਿਓ ਜਿਹੜੀਆਂ ਧਰਮ ਯੁੱਧ ਮੋਰਚਾ ਦੇ ਵਿੱਚ ਡਿਮਾਂਡਾਂ ਅਕਾਲੀ ਦਲ ਨੇ ਖੜ੍ਹੀਆਂ ਕੀਤੀਆਂ ਸੀ, ਅਕਾਲੀ ਦਲ ਬਾਦਲ ਨੇ, ਬਾਦਲ ਸਾਹਿਬ ਨੇ ਗ੍ਰਿਫਤਾਰੀ ਦਿੱਤੀ ਸੀ ਵੱਡੇ ਬਾਦਲ ਸਾਹਿਬ ਨੇ, ਉਹ ਜਿਹੜੀਆਂ ਡਿਮਾਂਡ ਪੂਰੀਆਂ ਕੀਤੀਆਂ ਸੀ, ਕੀ ਕਦੀ ਕੇਂਦਰ ਸਰਕਾਰ ਨਾਲ ਉਹਦੇ ਕਰਕੇ ਸੰਘਰਸ਼ ਕੀਤਾ? ਚੰਡੀਗੜ੍ਹ, SYL, ਖੁਦ ਮੁਖਤਿਆਰੀ, ਦੱਸੋ ਜੇ ਸੰਘਰਸ਼ ਕੀਤਾ। ਸਗੋਂ ਅਟਲ ਬਿਹਾਰੀ ਵਾਜਪੇਈ ਦੀ ਸਰਕਾਰ ਵੇਲੇ ਜਿਹੜੇ ਸਾਡੇ ਨਾਲ ਦੇ ਸੂਬੇ ਸੀ ਉਹਨਾਂ ਨੂੰ ਇੰਡਸਟਰੀਅਲ ਪੈਕੇਜ ਦੇ ਵਿੱਚ ਸਾਈਨ ਕਰਤੇ ਤੇ ਪੰਜਾਬ ਦੀ ਇੰਡਸਟਰੀ ਸਾਰੀ ਬਾਹਰ ਚਲੀ ਗਈ, ਪੰਜਾਬ ਦਾ ਨੁਕਸਾਨ ਹੋ ਗਿਆ। ਕੇਂਦਰ ਸਰਕਾਰ 'ਚ ਭਾਈਵਾਲ ਰਹੇ, ਅਟਲ ਬਿਹਾਰੀ ਵਾਜਪੇਈ ਦੀ ਸਰਕਾਰ 'ਚ ਭਾਈਵਾਲ ਰਹੇ, 2014 ਤੋਂ ਲੈ ਕੇ 2021 ਤੱਕ ਨਰਿੰਦਰ ਮੋਦੀ ਦੀ ਸਰਕਾਰ 'ਚ ਭਾਈਵਾਲ ਰਹੇ। 7 ਤੇ 5 12, 12 ਸਾਲ ਕੇਂਦਰ 'ਚ ਸੱਤਾ ਹੰਢਾਈ ਤੇ ਸੱਤਾ ਮਿਲ ਗਈ। ਦੱਸੋ ਪੰਜਾਬ ਦੇ ਜੇ ਪੰਜਾਬ ਨੂੰ ਚੰਡੀਗੜ੍ਹ ਲਿਆ ਕੇ ਦਿੱਤਾ, ਦੱਸੋ ਪੰਜਾਬ ਦੇ ਵਾਸਤੇ ਕੀ ਕੀਤਾ? ਆ ਪੰਜਾਬ ਨੂੰ ਲਿਆ ਕੇ ਦਿੱਤਾ, ਖੁਦ ਮੁਖਤਿਆਰੀ ਆ ਕਰਾ ਕੇ ਦਿੱਤੀ। ਸਿਰਫ ਕੁਰਸੀ ਸੀ ਔਰ ਘਾਣ ਸਿੱਖਾਂ ਦਾ ਹੋ ਗਿਆ। ਉਹੀ ਹਾਲਾਤ ਪੈਦਾ ਹੋ ਰਹੇ ਆ। ਅਕਾਲੀ ਦਲ ਸੱਤਾ ਤੋਂ ਬਾਹਰ ਹੈ, 2017 ਤੋਂ ਬਾਅਦ 8 ਸਾਲ ਹੋ ਗਏ ਪੰਜਾਬ ਦੀ ਸੱਤਾ ਤੋਂ ਬਾਹਰ ਹੈ ਤੇ ਅੱਜ ਅਕਾਲੀ ਦਲ ਦਾ ਉਹੀ ਧਰਮ ਦਾ ਖਿਲਾਰਾ ਪਿਆ, ਧਰਮ ਦਾ ਨੁਕਸਾਨ ਹੋ ਰਿਹਾ। ਅਕਾਲੀ ਦਲ ਬਾਦਲ ਜਿਹੜਾ ਵਾ, ਬਾਦਲ ਹੀ ਕਹਿ ਦਈਏ, ਸੁਖਬੀਰ ਸਿੰਘ ਬਾਦਲ ਕਹਿ ਦਿੰਦਾ ਮੈਂ ਸਿੱਧਾ, ਉਹ ਆਪਣੇ ਆਪ ਨੂੰ ਫਿਰ ਖੜ੍ਹਾ ਕਰਨਾ ਚਾਹੁੰਦੇ ਆ। ਸਿੱਖੀ ਦਾ ਨੁਕਸਾਨ ਹੋ ਰਿਹਾ, ਉਹ ਖੜ੍ਹਾ ਹੋਣਾ ਚਾਹੁੰਦੇ ਆ। ਸਿੱਖਾਂ ਦੇ ਵਿੱਚ ਇੰਨਾ ਰੋਸ਼ ਫੈਲਿਆ ਹੋਇਆ, ਆਪਸ ਇੱਕ ਦੂਜੇ ਦੇ ਬਾਰੇ ਵਿਚਾਰ ਚਰਚਾ ਚੱਲ ਰਹੀਆਂ, ਜਥੇਦਾਰਾਂ ਦੇ ਜਿਹੜੇ ਉਹ ਜਥੇਦਾਰੀ ਕੁਲਦੀਪ ਸਿੰਘ ਗੜਗੱਜ ਹੈ ਜਿਹੜਾ, ਉਹਨਾਂ ਦੀ ਤਾਜਪੋਸ਼ੀ ਦੇ ਉੱਤੇ ਬਾਰ-ਬਾਰ ਲੋਕਾਂ ਦੇ ਵਿੱਚ ਵਿਚਾਰ ਚਰਚਾ ਹੋ ਰਹੀ ਹੈ, ਸਵਾਲੀਆ ਨਿਸ਼ਾਨ ਲੱਗ ਰਿਹਾ, ਤਖਤਾਂ ਦਾ ਘਾਣ ਹੋ ਰਿਹਾ ਤੇ ਕੁਰਸੀ ਜਿਹੜੀ ਆ ਉਹ ਅੱਗੇ ਮਜ਼ਬੂਤ ਕਰਕੇ ਇਹ ਸੋਚਿਆ ਜਾ ਰਿਹਾ ਅਸੀਂ ਆਪਣੀ ਅਕਾਲੀ ਦਲ ਦੀ ਭਰਤੀ ਪੂਰੀ ਕਰਕੇ ਅਸੀਂ ਕਿੱਦਾਂ ਬਣਨਾ ਤੇ ਅਸੀਂ ਅੱਗੇ ਕਿਵੇਂ ਸੂਬੇ 'ਚ ਸਰਕਾਰ ਬਣਾਉਣੀ ਹੈ। ਕਹਿਣ ਦਾ ਮੇਰਾ ਮਕਸਦ ਹੈ ਸਿਰਫ ਤੇ ਸਿਰਫ ਟਾਰਗੇਟ ਸੱਤਾ ਹੈ, ਕੁਰਸੀ ਹੈ। ਧਰਮ ਤਾਂ ਜਿਹੜਾ ਮੈਂ ਤੁਹਾਨੂੰ ਇਤਿਹਾਸ ਹੀ ਪੁਰਾਣਾ ਦੱਸਤਾ ਕਿ ਧਰਮ ਤਾਂ ਉੱਥੋਂ ਘਾਣ ਹੁੰਦਾ ਆ ਰਿਹਾ ਧਰਮ ਦਾ, ਤੇ ਸਿੱਖੀ ਦਾ ਘਾਣ ਕਿੱਥੋਂ ਹੁੰਦਾ ਆ ਰਿਹਾ ਮੈਂ ਤੁਹਾਨੂੰ ਹੁਣ ਤੱਕ ਕਲੀਅਰ ਕਰਕੇ ਦੱਸਤਾ। ਇਹ ਹੁਣ ਵੀ ਜਿਹੜੇ ਖਿਲਾਰੇ ਪਏ ਆ ਸਾਹਿਬ ਸਿੰਘ ਜੀ, ਅੱਜ ਕਹਿ ਦਿਓ ਕਿ ਸੁਖਬੀਰ ਸਿੰਘ ਬਾਦਲ ਅਗਲੇ ਮੁੱਖ ਮੰਤਰੀ ਬਣ ਜਾਣਗੇ, ਇਹ ਸਾਰੇ ਖਿਲਾਰੇ ਬੰਦ ਹੋ ਜਾਣੇ, 100% ਬੰਦ ਹੋ ਜਾਣੇ, ਹੋਣਾ ਹੀ ਕੋਈ ਨਹੀਂ ਖਿਲਾਰਾ, ਪੈਣਾ ਹੀ ਕੋਈ ਨਹੀਂ। ਫਿਰ ਜਦੋਂ ਸੱਤਾ 'ਤੇ ਬਹਿ ਗਏ, ਫਿਰ ਇਹ ਜਿਹੜੀਆਂ ਆਪਣੀਆਂ ਡਿਮਾਂਡਾਂ, ਜਿਹੜੇ ਆਪਣੇ ਮੁੱਦੇ ਆ, ਇਹਨਾਂ ਤੋਂ ਸਾਰੇ ਪਿੱਛੇ ਹੋ ਜਾਣੇ ਆ। ਮੈਂ ਤਾਂ ਤੁਹਾਨੂੰ ਅੱਗੇ ਪਤਾ ਮੈਂ ਬੋਲ ਬੋਲ ਕੇ ਥੱਕ ਜਾਣਾ ਕਈ ਵਾਰ। ਮੈਨੂੰ ਇਹ ਦੱਸੋ, ਜਿੰਨੇ ਫੇਕ ਐਨਕਾਊਂਟਰ ਦੇ ਵਿੱਚ ਸਜ਼ਾ ਹੋ ਰਹੇ ਆ, ਇਹ ਸਾਰੇ ਅਫਸਰਾਂ ਨੂੰ ਥਾਪੜਾ ਜਿਹੜਾ ਵਾ ਕਿਹੜੀਆਂ ਸਰਕਾਰਾਂ 'ਚ ਦਿੱਤਾ ਗਿਆ? ਟਿਕਟਾਂ ਤੱਕ ਦਿੱਤੀਆਂ ਗਈਆਂ MLA ਦੀਆਂ, ਟਿਕਟਾਂ ਤੱਕ ਉਹਨਾਂ ਨੂੰ ਦਿੱਤੀਆਂ ਗਈਆਂ ਜਿਨ੍ਹਾਂ ਨੇ ਫੇਕ ਐਨਕਾਊਂਟਰ ਕੀਤਾ। ਤੇ ਫਿਰ ਅਸੀਂ ਕਹਿੰਦੇ ਆ ਜੀ ਸਿੱਖੀ ਦਾ ਘਾਣ ਸਿਰਫ ਸੱਤਾ ਲਈ ਹੁੰਦਾ, ਹੋਰ ਕਾਹਦੇ ਲਈ ਕੀਤਾ ਗਿਆ?
ਡਾਕਟਰ ਸਾਹਿਬ, ਹੁਣ ਜੋ ਹਾਲਾਤ ਬਣੇ ਹੋਏ ਆ ਇੱਥੇ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਹੋ ਕੀ ਰਿਹਾ। ਜਿਨ੍ਹਾਂ ਲੀਡਰਾਂ ਦੀਆਂ ਰੋਜ਼ ਚਰਚਾਵਾਂ ਚੱਲ ਰਹੀਆਂ, ਬਿਕਰਮ ਸਿੰਘ ਮਜੀਠੀਆ ਦੀ ਚਰਚਾ ਚੱਲ ਰਹੀ ਹੈ, ਸੁਖਬੀਰ ਸਿੰਘ ਬਾਦਲ ਦੀ ਚਰਚਾ ਚੱਲ ਰਹੀ ਹੈ, ਹੁਣ ਤਾਂ ਬੀਬਾ ਹਰਸਿਮਰਤ ਕੌਰ ਬਾਦਲ ਦੀ ਵੀ ਨਾਲ ਚੱਲਣ ਲੱਗ ਗਈ ਹੈ। ਇਹ ਹੋਣ ਕੀ ਵਾਲਾ ਇਹਦੇ ਵਿੱਚ? ਇਹ ਪਰਿਵਾਰਕ ਮੁੱਦਾ ਆ ਜਾਂ ਇਹ ਪੰਥਕ ਮੁੱਦਾ ਆ?
ਦੇਖੋ, ਗੱਲ ਪਤਾ ਕੀ ਹੈ, ਪਰਿਵਾਰ ਜਿਹੜਾ ਪੰਥ ਤੇ ਹਾਵੀ ਹੋਣਾ ਚਾਹੁੰਦਾ, ਕੁਰਸੀ ਨਹੀਂ ਛੱਡਣਾ ਚਾਹੁੰਦਾ। ਇੱਕ ਕੁਰਸੀ ਦਾ ਮੁੱਦਾ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਦੀ ਕੁਰਸੀ ਦਾ ਮੁੱਦਾ, ਬਸ ਹੋਰ ਕੋਈ ਮੁੱਦਾ ਨਹੀਂ।
ਬਿਕਰਮ ਮਜੀਠੀਆ ਪ੍ਰਧਾਨ ਬਣਨਾ ਚਾਹੁੰਦੇ?
ਬਿਕਰਮ ਮਜੀਠੀਆ ਪ੍ਰਧਾਨ ਨਹੀਂ ਬਣਨਾ ਚਾਹੁੰਦੇ। ਬਿਕਰਮ ਮਜੀਠੀਆ ਉਸ ਬੈਲਟ ਦੇ ਵਿੱਚ, ਉਸ ਖੇਤਰ ਦੇ ਵਿੱਚ MLA ਬਣਦੇ ਪਏ ਨੇ ਜਿਹੜਾ ਖੇਤਰ ਪੰਥਕ ਖੇਤਰ ਹੈ। ਮਾਝੇ ਦੇ ਵਿੱਚ ਪੰਥ ਦੀ ਸਭ ਤੋਂ ਜ਼ਿਆਦਾ ਵੋਟ ਹੈ, ਪੰਥਕ ਲੋਕਾਂ ਦੀ ਵਿਚਾਰਧਾਰਾ ਜਿਹੜੀ ਸਭ ਤੋਂ ਜ਼ਿਆਦਾ ਹੈਗੀ ਉਹ ਮਾਝੇ ਦੇ ਲੋਕਾਂ ਦੀ ਹੈ। ਤੇ ਉਹਨੂੰ ਨਹੀਂ ਪਤਾ ਬਿਕਰਮ ਮਜੀਠੀਆ ਨੂੰ ਵੀ ਮੈਂ ਲੋਕਾਂ ਦੇ ਵਿੱਚ ਕਿੱਦਾਂ ਜਾ ਕੇ ਆਪਣੀਆਂ ਚੋਣਾਂ ਦੇ ਵਿੱਚ ਕੀ ਗੱਲ ਕਰਾਂਗਾ, ਮੈਂ ਕੀ ਜਵਾਬ ਦਊਂਗਾ। ਬਈ ਇਹ ਤਾਂ ਤੁਸੀਂ ਯਾਰ ਇਹ ਤਾਂ ਸ਼ਰੇਆਮ ਹੀ ਹੋ ਗਿਆ ਨਾ। ਹੁਣ ਦੇਖੋ ਤੁਸੀਂ, ਬਿਕਰਮ ਮਜੀਠੀਆ ਨੇ ਸਿਰਫ ਇੰਨਾ ਕਿਹਾ ਕਿ ਇਹ ਕੁਲਦੀਪ ਸਿੰਘ ਗੜਗੱਜ ਦੀ ਤਾਜਪੋਸ਼ੀ ਤੇ ਗਿਆਨੀ ਰਘਵੀਰ ਸਿੰਘ ਦਾ ਉਤਾਰਿਆ ਜਾਣਾ, ਗਿਆਨੀ ਸੁਲਤਾਨ ਸਿੰਘ ਦਾ ਲਾਹਿਆ ਜਾਣਾ ਮੰਦਭਾਗਾ, ਇਹੀ ਕਿਹਾ ਨਾ, ਇਸ ਤੋਂ ਫਾਲਤੂ ਤਾਂ ਨਹੀਂ ਕਿਹਾ ਕੁਛ। ਮੈਨੂੰ ਇਹ ਦੱਸੋ, ਸੁਖਬੀਰ ਸਿੰਘ ਬਾਦਲ ਦੀ ਪਿੱਠ 'ਚ ਛੁਰਾ ਕਿੱਦਾਂ ਹੋ ਗਿਆ? ਜਿਹੜਾ ਪ੍ਰੈਸ ਨੋਟ ਜਾਰੀ ਹੋਇਆ ਉਹ 'ਚ ਇਹ ਲਿਖਿਆ ਕਿ ਬਿਕਰਮ ਮਜੀਠੀਆ ਨੇ ਸੁਖਬੀਰ ਸਿੰਘ ਬਾਦਲ ਦੀ ਪਿੱਠ 'ਚ ਛੁਰਾ ਮਾਰਿਆ। ਭਾਈ ਉਹ ਗੱਲ ਕਰਦਾ ਪਿਆ ਜਥੇਦਾਰਾਂ ਦੀ ਇਹ ਪ੍ਰਕਿਰਿਆ ਦੀ ਗੱਲ ਕਰਦਾ, ਮੰਦਭਾਗੀ ਘਟਨਾ ਕਹਿੰਦਾ ਪਿਆ ਬਈ ਇੱਦਾਂ ਨਹੀਂ ਹੋਣਾ ਚਾਹੀਦਾ, ਸਿੱਖੀ ਦਾ ਘਾਣ ਹੁੰਦਾ, ਸਿੱਖ ਸੰਪਰਦਾਵਾਂ ਦਾ ਘਾਣ ਹੁੰਦਾ, ਤਖਤਾਂ ਦਾ ਘਾਣ ਹੁੰਦਾ। ਤੇ ਇਹ ਸੁਖਬੀਰ ਸਿੰਘ ਬਾਦਲ ਦੀ ਪਿੱਠ 'ਚ ਛੁਰਾ ਕਿਵੇਂ ਹੋ ਗਿਆ?
ਸੁਖਬੀਰ ਸਿੰਘ ਬਾਦਲ ਨੇ ਤਾਂ ਕੀ ਲਿੰਕ ਹੈ ਤਖਤਾਂ ਦੇ ਨਾਲ? ਉਹ ਤਾਂ ਗੱਲ ਕਰ ਰਹੇ ਹੈ ਬਈ ਇਹ ਬਾਦਲਾਂ ਨੂੰ ਬੁਲਾਉਣ ਦਾ ਤਰੀਕਾ ਗਲਤ ਹੈ, ਤੇ ਇਹਦੇ 'ਚ ਸੁਖਬੀਰ ਸਿੰਘ ਬਾਦਲ ਦੀ ਪਿੱਠ 'ਚ ਛੁਰਾ ਕਿਵੇਂ ਵੱਜ ਗਿਆ? ਤੇ ਇਹ ਸਮਝਣਾ ਪਏਗਾ ਕਿ ਸੁਖਬੀਰ ਸਿੰਘ ਬਾਦਲ ਉਹਦੇ ਖਿਲਾਫ ਜਿਹੜੇ ਇਹ ਬੋਲੇ ਆ ਤਖਤਾਂ ਦੇ ਘਾਣ ਦੇ ਖਿਲਾਫ, ਤੇ ਉਹ ਸੁਖਬੀਰ ਸਿੰਘ ਬਾਦਲ ਦੀ ਪਿੱਠ 'ਚ ਅਗਰ ਛੁਰਾ ਲੱਗਿਆ ਤੇ ਤਾਂ ਸਾਰਾ ਕੁਝ ਸੁਖਬੀਰ ਸਿੰਘ ਬਾਦਲ ਨੇ ਕਰਾਇਆ। ਅਕਾਲੀ ਦਲ ਤਾਂ ਆਪ ਮੰਨ ਗਿਆ। ਮੈਨੂੰ ਇਹ ਨਹੀਂ ਸਮਝ ਆਈ ਪ੍ਰੈਸ ਨੋਟ ਕਿਹਨੇ ਤਿਆਰ ਕਰਤਾ, ਬਾਅਦ 'ਚ ਭੁੰਦੜ ਸਾਹਿਬ ਵੀ ਮੁੱਕਰ ਗਏ। ਬੇਸਿਕਲੀ ਇਹ ਪਰਿਵਾਰ ਨੂੰ ਬਚਾਉਣ ਦੀ ਰਾਜਨੀਤੀ ਹੈ ਔਰ ਪੰਥ ਜਿਹੜਾ ਵਾ ਜਿੱਦਾਂ ਅੱਗੇ ਦਾਅ 'ਤੇ ਲੱਗਦਾ ਆਇਆ, ਖਤਰੇ 'ਚ ਰਿਹਾ, ਘਾਣ ਹੁੰਦਾ ਰਿਹਾ, ਇਹ ਉਹੀ ਤਰੀਕਾ ਹੋ ਰਿਹਾ ਬਈ ਜਿੰਨਾ ਵੀ ਘਾਣ ਹੋ ਜੇ ਹੋ ਜੇ, ਲੇਕਿਨ ਕੁਰਸੀ ਜਿਹੜੀ ਹੈ ਸੁਖਬੀਰ ਸਿੰਘ ਬਾਦਲ ਦੀ ਉਹ ਬਚਾ ਕੇ ਰੱਖਣੀ।
ਤੁਹਾਨੂੰ ਇਹ ਲੱਗਦਾ ਹੈ ਕਿ ਬਿਕਰਮ ਸਿੰਘ ਮਜੀਠੀਆ ਨੇ ਜੇ ਸਟੈਂਡ ਲਿਆ ਵੀ ਹੈ, ਇਹ ਅਲਟੀਮੇਟਲੀ ਬਾਦਲ ਪਰਿਵਾਰ ਨੂੰ ਇੱਕ ਸੇਫ ਸਾਈਡ ਰੱਖਣ ਲਈ ਲਿਆ?
ਨਹੀਂ, ਸੇਫ ਸਾਈਡ ਨਹੀਂ ਹੈ। ਦੇਖੋ, ਬਿਕਰਮ ਮਜੀਠੀਆ ਨੇ ਸਟੈਂਡ ਲਿੱਤਾ, ਉਹ ਗੱਲ ਕਲੀਅਰ ਸਟੈਂਡ ਹੈਗਾ।
ਇਹ ਇਸ ਵਾਰੀ ਉਹਨਾਂ ਦਾ ਆਪਣਾ ਸਟੈਂਡ ਹੈ ਜਾਂ ਪਰਿਵਾਰ ਲਈ?
ਇਹ ਨਹੀਂ, ਆਪਣਾ ਸਟੈਂਡ ਹੈਗਾ, ਇਹ ਪੰਥ ਲਈ ਸਟੈਂਡ ਹੈ ਕਿ ਉਹਨਾਂ ਦਾ। ਦੇਖੋ, ਮੈਂ ਅੱਗੇ ਵੀ ਕਹਿ ਕੇ ਆਇਆ, ਹੌਲੀ ਹੌਲੀ ਸਿੱਖਾਂ ਦੇ ਵਿੱਚ ਕਿਹੜੇ ਕਿਹੜੇ ਜਿਹੜੇ ਲੀਡਰ ਹੈ ਜਿਹੜੇ ਬਾਦਲ ਦੇ ਸਭ ਤੋਂ ਜ਼ਿਆਦਾ ਖਾਸ ਮੰਨੇ ਜਾਂਦੇ ਸੀ। ਹੁਣ ਇਕਬਾਲ ਸਿੰਘ ਝੁੰਦਾ ਨੂੰ ਟਿਕਟ ਦਿੱਤੀ ਉਹਨਾਂ ਨੇ ਮੈਂਬਰ ਪਾਰਲੀਮੈਂਟ ਦੀ, ਉਹ ਵੀ ਅਗੇਂਸਟ ਹੈ। ਸੰਤਾ ਸਿੰਘ ਉਮੈਦਪੁਰੀ ਵੀ ਖਿਲਾਫ ਹੈ। ਦੇਖੋ, ਅੰਦਰੋਂ ਸਾਰੇ ਖਿਲਾਫ ਹੈ, ਕਈ ਵਾਰ ਮੂੰਹ ਲਿਹਾਜ਼ੇ 'ਚ ਵਰਤਣਾ ਪੈਂਦਾ, ਲੇਕਿਨ ਕਿਹੜਾ ਸੱਚਾ ਸਿੱਖ ਚਾਹੁੰਦਾ ਹੈ ਕਿ ਇਹ ਹਾਲਾਤ ਇੱਦਾਂ ਦੇ ਪੈਦਾ ਹੋਣ ਬਈ ਲੋਕ ਸਾਡੇ ਬਾਰੇ ਗੱਲ ਕਰਨ, ਅਸੀਂ ਜਿਹੜਾ ਵਾ ਸਾਡੇ ਗੁਰੂਆਂ ਦਾ ਐਡਾ ਵੱਡਾ ਇਤਿਹਾਸ ਹੈ, ਇੰਨਾ ਕੁਰਬਾਨੀਆਂ ਭਰਿਆ ਇਤਿਹਾਸ ਹੈ, ਉਸ ਇਤਿਹਾਸ 'ਤੇ ਚਰਚਾ ਕਰਨ ਦੀ ਬਜਾਏ ਲੋਕਾਂ ਦੇ ਵਿੱਚ ਆਹ ਗੱਲਾਂ ਹੋ ਰਹੀਆਂ। ਉਸ ਇਤਿਹਾਸ ਦੇ ਉੱਤੇ ਇੱਕ ਵਾਰ ਲੋਕਾਂ ਦੇ ਵਿੱਚ ਵਾਰ-ਵਾਰ ਉਹਨੂੰ ਲਿਜਾਣ ਦੀ ਬਜਾਏ ਇਹ ਚਰਚਾ ਹੋ ਰਹੀ ਹੈ ਬਈ ਦੇਖੋ ਜੀ ਰਾਤੀ ਕੁਲਦੀਪ ਸਿੰਘ ਗੜਗੱਜ ਨੂੰ 2:30 ਵਜੇ ਜਿਹੜਾ ਵਾ ਉਹ ਜਥੇਦਾਰੀ ਦੇ ਦਿੱਤੀ ਗਈ, ਉਹਨਾਂ ਨੂੰ ਕਾਰਜ ਭਾਰ ਦੇ ਦਿੱਤਾ ਗਿਆ, ਨਾ ਪੰਥ ਸੀ ਨਾ ਗ੍ਰੰਥ ਸੀ, ਠੀਕ ਹੈ ਨਾ, ਤੇ ਇਹਨਾਂ ਦਾ ਪ੍ਰਕਾਸ਼ ਹੈ ਹੀ ਨਹੀਂ ਸੀਗਾ। ਤੇ ਕਹਿਣ ਦਾ ਮੇਰਾ ਮਕਸਦ ਹੈਗਾ ਬਈ ਇਹ ਲੋਕ ਕਹਿਣਾ ਸ਼ੁਰੂ ਕਰ ਗਏ ਆ, ਇੰਨਾ ਕੁਛ ਚੈਨਲਾਂ 'ਤੇ ਆ ਰਿਹਾ, ਇਹ ਨੁਕਸਾਨ ਕਿਹਦਾ ਹੋ ਰਿਹਾ? ਦੇਖੋ, ਸਿੱਖ ਕੌਮ ਕੱਲੀ ਤੁਸੀਂ ਹੁਣ ਭੁੱਲ ਜਾਓ ਪੰਜਾਬ 'ਚ ਹੈ, ਸਿੱਖ ਕੌਮ ਪੂਰੇ ਦੇਸ਼ 'ਚ ਵੀ ਹੈ, ਸਿੱਖ ਕੌਮ ਵਿਦੇਸ਼ 'ਚ ਵੀ ਹੈ। ਕੈਨੇਡਾ ਚੱਲ ਜਾਓ, ਅਮਰੀਕਾ ਚੱਲ ਜਾਓ, ਇੰਗਲੈਂਡ ਚੱਲ ਜਾਓ, ਸਿੱਖ ਕੌਮ ਦਾ ਆਪਣਾ ਇੱਕ ਕਿਰਦਾਰ ਹੈ, ਇੱਕ ਉਹਨਾਂ ਨੇ ਆਪਣਾ ਆਪਣਾ ਨਾਮ ਬਣਾਇਆ ਹੋਇਆ, ਠੀਕ ਹੈ ਨਾ। ਉੱਥੇ ਦੀਆਂ ਸਿਆਸੀ ਖੇਤਰਾਂ 'ਚ ਵੀ ਮੱਲਾਂ ਮਾਰੀਆਂ ਹੋਈਆਂ, ਧਾਰਮਿਕ ਵੀ ਆਪਣੇ ਉਹਨੇ ਗੁਰਦੁਆਰਾ ਸਾਹਿਬ ਤੇ ਹੋਰ ਜਗ੍ਹਾ ਦੇ ਉੱਤੇ ਉਹਨਾਂ ਨੇ ਆਪਣਾ ਮਜ਼ਬੂਤ ਰੱਖਿਆ ਹੋਇਆ, ਇੱਕ ਨਾਮ ਕਮਾਇਆ ਹੋਇਆ। ਲੇਕਿਨ ਇਕੱਲੇ ਜੇ ਤੁਸੀਂ ਕਹੋ ਕਿ ਸਿੱਖ ਕੌਮ ਜਿਹੜੀ ਪੂਰੀ ਉਹਨੂੰ ਇੱਕ ਪਰਿਵਾਰ ਚਲਾਏਗਾ, ਤਖਤਾਂ ਦੇ ਜਥੇਦਾਰ, ਤਖਤਾਂ ਦਾ ਜਥੇਦਾਰ ਅਕਾਲੀ ਦਲ ਦਾ ਨਹੀਂ ਹੈ, ਤਖਤ ਦਾ ਜਥੇਦਾਰ ਪੂਰੇ ਸਿੱਖ ਕੌਮ ਦਾ ਸਿਰਮੌਰ ਹੈ, ਉਹ ਸਿੱਖ ਕੌਮ ਦਾ ਸਭ ਤੋਂ ਵੱਡੇ ਸਥਾਨ 'ਤੇ ਬੈਠਾ ਹੋਇਆ ਜਥੇਦਾਰ ਹੈ। ਤੇ ਉਹ ਸਿੱਖ ਕੌਮ ਤਾਂ ਕੈਨੇਡਾ 'ਚ ਵੀ ਹੈਗੀ ਹੈ, ਅਮਰੀਕਾ 'ਚ ਵੀ ਹੈਗੀ ਹੈ। ਇਹਦਾ ਮਤਲਬ ਉਹਨਾਂ ਦਾ ਜਿਹੜਾ ਸਿਰਮੌਰ ਹੈ ਉਹ ਬਾਦਲ ਦਲ ਜਦੋਂ ਮਰਜ਼ੀ ਉਹਨੂੰ ਲਾਹ ਦੇਵੇ ਤੇ ਜਦੋਂ ਮਰਜ਼ੀ ਚੜ੍ਹਾ ਦੇਵੇ।
ਬਈ ਜਦੋਂ ਮਰਜ਼ੀ ਕਹਿ ਦੇਣ ਜੀ ਤੁਸੀਂ ਬਹਿ ਜਾਓ ਜੀ ਕੁਰਸੀ ਤੇ, ਜਦੋਂ ਮਰਜ਼ੀ ਕਹਿ ਦੇਣ ਜੀ ਉਤਰ ਜਾਓ ਜੀ ਕੁਰਸੀ ਤੇ। ਤੇ ਇਹ ਕੀ ਹੋ ਰਿਹਾ? ਉਹਦੇ ਨਾਲ ਸਿੱਖ ਕੌਮ ਸਾਰੇ ਪਾਸੇ ਨਾਰਾਜ਼ ਹੋ ਰਹੀ ਹੈ, ਸਾਰੇ ਪਾਸੇ ਰੋਸ਼ ਫੈਲਿਆ ਹੋਇਆ, ਕਿਉਂਕਿ ਇਕੱਲਾ ਪੰਜਾਬ ਨਹੀਂ ਹੈਗਾ ਕਿ ਠੀਕ ਹੈ ਇੱਥੇ ਬਾਦਲ ਦਾ ਜਾਂ ਹੋਰ ਉਹਨਾਂ ਦਾ ਟੋਲੀ ਜੋ ਕਹਿੰਦੀ ਉਹ ਚੱਲੀ ਜਾਊਗਾ। ਇਹ ਸਿੱਖ ਕੌਮ ਪੂਰੇ ਵਿਖਵ 'ਚ ਹੈ, ਸਾਰੇ ਅੰਦਰੋਂ ਦੁਖੀ ਨੇ। ਗੱਲ ਤਾਂ ਸਿਰਫ ਇਹ ਹੈਗੀ ਹੈ ਕਿ ਇਸ ਕਰਕੇ ਨਹੀਂ ਇਹਨੂੰ ਖੁੱਲ੍ਹੇਆਮ ਬੋਲਿਆ ਜਾਂਦਾ ਬਈ ਕਿਸੇ ਤਰੀਕੇ SGPC ਦੀ ਚੋਣ ਹੋ ਜੇ, ਕੇਂਦਰ ਸਰਕਾਰ ਵੀ ਚੋਣ ਕਰਾਉਣ ਤੋਂ ਹਜੇ ਭੱਜ ਰਹੀ ਹੈ, ਚੋਣ ਹੋ ਜੇ ਆਪਣੇ ਆਪ ਸਾਫ਼ ਹੋ ਜਾਏਗਾ ਜਥੇਦਾਰਾਂ ਦੀ ਪ੍ਰਕਿਰਿਆ ਜਿਹੜੀ ਉਹ ਆਪਣੇ ਆਪ। ਹੁਣ ਦੇਖੋ, ਜਦੋਂ ਜਥੇਦਾਰ ਰਣਜੀਤ ਸਿੰਘ ਨੂੰ ਲਾਹਿਆ ਗਿਆ, ਉਹ ਤੋਂ ਪਹਿਲਾਂ ਸਾਰਾ ਮਸੌਦਾ ਤਿਆਰ ਹੋ ਰਿਹਾ ਸੀ ਬਈ ਇਹ ਜਥੇਦਾਰਾਂ ਨੂੰ ਜਿਹੜਾ ਇਹ ਚੋਂ ਕੱਢਿਆ ਜਾਵੇ ਇਸ SGPC ਦੀ ਜਿਹੜੀ ਪ੍ਰਕਿਰਿਆ ਚੋਂ, ਪਰ ਇਹਨਾਂ ਨੇ ਨਹੀਂ ਕੀਤਾ। ਅੱਜ ਕਿੰਨੇ 25 ਸਾਲ ਹੋ ਗਏ ਉਹਨੂੰ, ਉਵੇਂ ਦਾ ਉਵੇਂ ਹੀ ਖਰੜਾ ਪਰ ਤਿਆਰ ਪਿਆ ਹੋਇਆ, ਕੋਈ ਨਹੀਂ ਉੱਤੇ ਵਿਚਾਰ ਚਰਚਾ ਹੁੰਦੀ। ਇਹਦਾ ਮਤਲਬ ਤੁਸੀਂ ਗੱਲ ਤਾਂ ਇਹ ਹੈ ਨਾ ਬਈ ਸਿੱਖ ਕੌਮ ਦੇ ਵਿੱਚ 2 ਦਸੰਬਰ ਨੇ, 2 ਦਸੰਬਰ 2024 ਚ ਜਿਨ੍ਹਾਂ ਨੇ ਸਜ਼ਾ ਦਿੱਤੀ, ਦੋਸ਼ੀਆਂ ਨੂੰ ਬਈ ਤੁਸੀਂ ਸਿੱਖ ਕੌਮ ਦਾ ਘਾਣ ਕੀਤਾ, ਉਹਨਾਂ ਨੇ ਜਥੇਦਾਰੀ ਲਾਹ ਦਿੱਤੇ, ਉਹਨਾਂ ਨੇ ਜਥੇਦਾਰੀ ਲਾਹ ਦਿੱਤੇ। ਇਹ ਸੁਣਿਆ ਕਦੀ ਇੱਦਾਂ ਹੁੰਦਾ? ਫਿਰ ਨੁਕਸਾਨ ਕਿਹਦਾ ਹੋ ਰਿਹਾ? ਸਿੱਖ ਕੌਮ ਦਾ ਹੋ ਰਿਹਾ। ਔਰ ਸਭ ਤੋਂ ਵੱਡੀ ਗੱਲ ਜਿਹੜੀ ਤੁਹਾਨੂੰ ਮੈਂ ਕਹਿ ਰਿਹਾ, ਅਕਾਲੀ ਦਲ ਦਾ ਸਿਰਫ ਤੇ ਸਿਰਫ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣਿਆ ਰਵੇ, ਇਹ ਉਹਦੀਆਂ ਕੋਸ਼ਿਸ਼ਾਂ ਚੱਲ ਰਹੀਆਂ ਹੈ, ਹੋਰ ਕੁਝ ਨਹੀਂ ਹੈਗਾ।
ਡਾਕਟਰ ਸਾਹਿਬ, ਅੰਤ ਵਾਲਾ ਮੇਰਾ ਸਵਾਲ ਹੈਗਾ ਕਿ ਕੀ ਹੁਣ ਅੱਗੇ ਬਿਕਰਮ ਸਿੰਘ ਮਜੀਠੀਆ ਆਪਣੀ ਨਾਰਾਜ਼ਗੀ ਛੱਡਣਗੇ ਔਰ ਕਿਸ ਕਿਸ ਆਧਾਰ ਦੇ ਉੱਤੇ ਛੱਡਣਗੇ, ਤੁਹਾਨੂੰ ਕੀ ਲੱਗਦਾ?
ਦੇਖੋ, ਮੈਨੂੰ ਜਿਹੜੀ ਲੱਗ ਰਿਹਾ ਕਿ ਬਿਕਰਮ ਮਜੀਠੀਆ ਨੇ ਸਟੈਂਡ ਹੁਣ ਬਹੁਤ ਤਗੜਾ ਲਿੱਤਾ, ਔਰ ਇਕੱਲਾ ਬਿਕਰਮ ਮਜੀਠੀਆ ਨਹੀਂ ਹੈ, ਸਾਰੇ ਲਗਭਗ ਕਾਫੀ ਪੋਲੀਟੀਕਲ ਲੀਡਰ ਜਿਹੜੇ ਉਹ ਸਟੈਂਡ ਲੈ ਕੇ ਬੈਠੇ ਹੋਏ ਆ। ਦੇਖੋ, ਇਹ ਤਾਂ ਜਿਹੜੇ ਉਹ ਹੈਗੇ ਜਿਹੜੇ ਸਿੱਧੇ ਤੌਰ 'ਤੇ ਬਾਹਰ ਆ ਗਏ ਆ, ਕਈ ਸਿੱਧੇ ਤੌਰ 'ਤੇ ਵੀ ਕਮਰੇ 'ਚ ਬਹਿ ਕੇ ਕਹਿੰਦੇ ਹੋਣੇ ਬਾਈ ਜੀ ਬਸ ਕਰੀਏ, ਆਪਾਂ ਬਹੁਤ ਕੁਝ ਕਰ ਲਿਆ, ਲੋਕਾਂ 'ਚ ਜਾਣ ਜੋਗੇ ਛੱਡ ਦਿਓ ਸਾਨੂੰ। ਤੇ ਮੈਨੂੰ ਲੱਗਦਾ ਹੈ ਕਿ ਬਿਕਰਮ ਮਜੀਠੀਆ ਨੂੰ ਮਨਾਉਣ ਦੀ ਕੋਸ਼ਿਸ਼ ਚੱਲ ਰਹੀ ਹੈ, ਲੇਕਿਨ ਜਿਹੜਾ ਇਹ ਗੱਲਾਂ ਕਹਿ ਚੁੱਕੇ ਪਿੱਠ 'ਚ ਛੁਰਾ ਮਾਰਿਆ ਯੇ ਵੋ, ਉਹ ਤੋਂ ਬਿਕਰਮ ਮਜੀਠੀਆ ਵਾਪਸ ਨਹੀਂ ਆਉਣ ਵਾਲਾ।
ਫਿਲਹਾਲ ਇਹ ਸਿਚੁਏਸ਼ਨ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।